ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮੈਂ ਇਸ ਟਾਈਮ ਖੜਾ ਪਿੰਡ ਚੱਠਾ ਨਨਹੇੜਾ ਸੁਨਾਮ ਕੋਲੇ ਆ ਜੀ, ਸੰਗਰੂਰ ਜ਼ਿਲ੍ਹੇ ਦੇ ਵਿੱਚ। ਤੇ ਆ ਸਾਹਮਣੇ ਤੁਸੀਂ ਕੰਪਾਈਨ ਖੜੀ ਦੇਖ ਰਹੇ ਹੋ ਜੀ। ਜਿਹੜੇ ਬਾਈ ਨੂੰ ਅੱਜ ਤੁਹਾਨੂੰ ਮਿਲਾਉਣਾ, ਉਹਦੇ ਕੋਲੇ ਘੱਟੋ ਘੱਟ ਪੰਦਰਾਂ ਮਸ਼ੀਨਾਂ ਨੇ, ਪੰਦਰਾਂ ਕੰਪਾਈਨਾਂ ਨੇ ਜੀ ਵੱਡੀਆਂ। ਆ ਤਿੰਨ ਬਾਹਰ ਖੜੀਆਂ। ਬਾਅਦ ਆਪਾਂ ਉਹਨਾਂ ਦੇ ਘਰੇ ਆ ਮਸ਼ੀਨਾਂ। ਬਾਈ ਘੱਟੋ ਘੱਟ ਸੀਜ਼ਨ ਦੀਆਂ ਬਾਰਾਂ ਤੇਰਾਂ ਕੰਪਾਈਨਾਂ ਤਾਂ ਆਪ ਚਲਾਉਂਦਾ ਤੇ ਬਾਕੀ ਕੁਛ ਬਾਈ ਵਪਾਰ ਵੀ ਕਰਦਾ, ਵੀ ਕੰਮ ਕੁਮ ਕਰਾ ਕੇ ਵਧੀਆ ਲਿਆ ਕੇ ਵੇਚਣ ਨਾਲ, ਜਿਵੇਂ ਟਰੈਕਟਰਾਂ ਦਾ ਵਪਾਰ ਕਰਦਾ ਉਵੇਂ ਬਾਈ ਕੰਬਾਈਨਾਂ ਦਾ ਵਪਾਰ ਕਰਦਾ। ਆਜੋ ਆਪਾਂ ਸਾਰੀ ਜਾਣਕਾਰੀ ਲੈਂਦੇ ਹਾਂ, ਹੋਰ ਨਾਲ ਕੀ ਕੀ ਕੰਮ ਕਰਦਾ। ਆਜੋ ਚੱਲੀਏ। ਲਓ ਜੀ, ਤੁਹਾਨੂੰ ਮਿਲਾਉਣੇ ਆ ਬਾਈ ਡੈਵੀ ਦੇ ਨਾਲ। ਬਾਈ ਡੈਵੀ ਪਿਛਲੇ ਕਿੰਨੇ ਸਾਲਾਂ ਤੋਂ ਸੀਜ਼ਨ ਲਾ ਰਿਹਾ, ਕਿੰਨੇ ਟਾਈਮ ਤੋਂ ਜਿਹੜਾ ਮਸ਼ੀਨਾਂ ਦਾ ਵਪਾਰ ਕਰ ਰਿਹਾ, ਕਿੰਨੀਆਂ ਇਸ ਟਾਈਮ ਨੇ, ਕੀ ਗੱਲਬਾਤ ਆ, ਸਾਰੀ ਸਾਡੀ ਤੁਹਾਡੇ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹੋ ਠੀਕ ਠਾਕ ਹੋ ਬਾਈ?
ਬਹੁਤ ਵਧੀਆ ਬਾਈ।
ਅੱਛਾ ਬਾਈ, ਕਿਸਾਨ ਦੇ ਪੁੱਤ ਕੋਲੇ ਘੱਟੋ ਘੱਟ ਚੌਦਾਂ ਪੰਦਰਾਂ ਮਸ਼ੀਨਾਂ ਖੜੀਆਂ ਨੇ। ਅੱਛਾ, ਸਾਰੀਆਂ ਵਪਾਰ ਕਰਦੇ ਹੋ, ਸਾਰੀਆਂ ਵੇਚਣੀਆਂ ਜਾਂ ਕੁਝ ਤੁਸੀਂ ਆਪ ਵੀ ਸੀਜ਼ਨ ਲਾਉਣੇ ਹੋ?
ਵੀਰੇ ਵਪਾਰ ਵੀ ਕਰੀ ਜਾਂਦੇ ਆ ਤੇ ਨਾਲ ਨਾਲ ਚਲਾਈ ਵੀ ਜਾਂਦੇ ਆ, ਤੇ ਵਪਾਰ ਨਵੀਆਂ ਦਾ ਵੀ ਕਰਦੇ ਆ ਤੇ ਪੁਰਾਣੀਆਂ ਦਾ ਵੀ।
ਹਾਂ, ਅੱਛਾ,
ਨਵੀਆਂ ਦੇ ਵਿੱਚ ਕੱਟ ਕੇ ਵੀ ਲੈ ਕੇ ਆਉਂਦੇ ਆ ਮਸ਼ੀਨਾਂ ਤੇ ਪੁਰਾਣੀਆਂ ਵੈਸੇ ਵੀ ਲੈ ਲੈਂਦੇ ਆ।
ਹਾਂ, ਅੱਛਾ,
ਤੇ ਵੈਸੇ ਅੱਠ ਤੋਂ ਦਸ ਮਸ਼ੀਨਾਂ ਤਾਂ ਆਪਾਂ ਚਲਾਉਣੇ ਵੀ ਆ, ਛੇ ਸੱਤ ਅੱਠ ਨੌ ਦਸ ਜਿੰਨੀਆਂ ਰਹਿ ਗਈਆਂ ਚਲਾ ਲੈਣੇ ਆ।
ਹਾਂ, ਅੱਛਾ, ਅੱਠ ਤਾਂ ਚਲਾਉਣੀਆਂ ਚਲਾਉਣੀਆਂ, ਜੇ ਦਸ ਰਹਿ ਗਈਆਂ ਤਾਂ ਵੀ ਚਲਾ ਲੈਣੀਆਂ, ਬਾਰਾਂ ਰਹਿ ਗਈਆਂ ਤਾਂ ਵੀ।
ਅੱਠ ਤਾਂ ਨਹੀਂ ਪੱਕੀਆਂ ਚਲਾਉਣੀ ਚਲਾਉਣੀਆਂ ਨੇ, ਚਲਾਉਣੀ ਚਲਾਉਣੀ। ਜੇ ਪੰਦਰਾਂ ਵੀ ਰਹਿ ਗਈਆਂ, ਬਾਰਾਂ ਰਹਿ ਗਈਆਂ, ਜਿੰਨੇ ਮਰਜ਼ੀ ਰਹਿ ਗਈਆਂ ਚਲਾਵਾਂਗੇ।
ਹੁਣ ਆਪਣੇ ਕੋਲ ਜਿਹੜੀਆਂ ਆਪਾਂ ਵੇਚਣੀਆਂ ਨੇ ਉਹ ਕਿੰਨੀਆਂ ਮਸ਼ੀਨਾਂ ਨੇ?
ਹੂੰ ਵੇਚਣੇ ਵੀਰੇ ਆਪਣੇ ਕੋਲੇ ਇਸ ਟਾਈਮ ਪੰਜ ਮਸ਼ੀਨਾਂ ਨੇ
ਪੰਜ ਮਸ਼ੀਨਾਂ ਵਿਕਾਊ ਨੇ। ਉਹਨਾਂ ਦੇ ਜਿਹੜੀਆਂ ਵੇਚਣੀਆਂ ਵੀਰੇ ਆਪਾਂ, ਉਹਨਾਂ ਦਾ ਕੰਮ ਹੋਇਆ ਵਾ ਸਾਰਾ?
ਸਰ, ਸਾਰਾ ਟੋਟਲ ਏ ਟੂ ਜ਼ੈਡ ਵੀਰੇ।
ਜੇ ਆਪਾਂ ਦੱਸ ਦਈਏ ਕੱਲੀ ਕੱਲੀ। ਲੈ ਵੀ ਮਿੱਤਰੋ, ਮਸ਼ੀਨ ਲੈਣ ਦਾ ਕੋਈ ਬੰਦਾ ਚਾਹਵਾਨ ਹੈ ਤਾਂ ਆਪਾਂ ਤੁਹਾਨੂੰ ਕੱਲੀ ਕੱਲੀ ਡਿਟੇਲ ਦੱਸਾਂਗੇ। ਬਾਈ ਆਹ ਮਸ਼ੀਨ ਕਿਹੜਾ ਮਾਡਲ ਹੈ?
ਇਹ ਇੱਕੀ ਮਾਡਲ ਹੈ ਜੀ।
ਇੱਕੀ ਮਾਡਲ ਵਿਸ਼ਾਲ।
ਹਾਂਜੀ,
ਤੇ ਬਾਈ ਇਹਦੇ ਜਿਹੜੇ ਕਾਗਜ਼ ਪੱਤਰਾਂ ਦੀ ਸਾਰੇ ਕੋਈ ਸਿਸਟਮ ਹੁੰਦਾ ਜੋ ਵੀ?
ਇੱਕੀ ਮਾਡਲ ਵਿਸ਼ਾਲ ਹੈ ਜੀ, ਤੇ ਇਹਦੇ ਫਸਟ ਪਾਰਟੀ ਦੀ ਹੈ, ਨੰਬਰ ਪੰਜਾਬ ਹੈ, ਸਾਰਾ ਕੁਝ ਕਲੀਅਰ ਹੈ ਜੀ,
ਹੂੰ, ਹਾਂ ਹਾਂ, ਸਾਰਾ ਕਲੀਅਰ, ਨਵੇਂ ਟਾਇਰ ਹੈ।
ਨਵੇਂ ਟਾਇਰ ਹੈ ਜੀ ਚਾਰੋਂ, ਉਹੀ ਰਹੂਗੀ।
ਅੱਛਾ, ਜਿਹੜੀ ਗੱਲ ਕਹਿਤੀ ਉਹੀ ਰਹੂਗੀ। ਬਾਈ ਬਾਈ ਦਾ ਏਰੀਆ ਦੇ ਵਿੱਚ ਨਾਂ ਹੈਗਾ ਡੈਵੀ, ਪੁੱਛ ਲਿਓ ਜਿਹਨੂੰ ਮਰਜ਼ੀ, ਚੱਠਾ ਨਨੇੜਾ ਸੁਨਾਮ ਦੇ ਨੇੜੇ। ਤੇ ਬਾਈ ਪਿਛਲੇ ਬਾਈ ਕਿਹੜੇ ਸਾਲ ਤੋਂ ਵਪਾਰ ਕਰ ਰਹੇ ਹੋ?
ਆਪਾਂ ਵੀਰੇ ਵਪਾਰ ਕਰਦੇ ਨੂੰ ਤਾਂ ਮੈਨੂੰ ਘੱਟ ਹੀ ਸਮਾਂ ਹੋਇਆ, ਛੇ ਸੱਤ ਸਾਲ ਹੋਏ ਨੇ, ਅੱਠ ਸਾਲ ਮੰਨ ਕੇ ਚੱਲੋ।
ਹਾਂ, ਅੱਛਾ, ਪਹਿਲਾਂ ਸੀਜ਼ਨ ਲਾਉਂਦੇ ਰਹੇ।
ਪਹਿਲਾਂ ਸੀਜ਼ਨ ਲਾਉਂਦੇ ਰਹੇ, ਵੈਸੇ ਖਾਨਦਾਨੀ ਮਸ਼ੀਨਾਂ ਚਲਾਉਣੀਆਂ ਸੀ,
ਅੱਛਾ ਅੱਛਾ, ਮੈਨੂੰ ਬਾਈ ਨੇ ਦੱਸਿਆ ਸੀ ਤੁਸੀਂ, ਆਪਾਂ ਗੱਲਾਂ ਹੋਈਆਂ। ਤੇ ਜੇ ਕਿਸੇ ਨੇ ਬਾਈ ਨੇ ਨਵੀਂ ਲੈਣੀ ਹੋਵੇ, ਨਵੀਂ ਵੀ ਦਵਾ ਦਿੰਦੇ ਹੋ?
ਨਵੇਂ ਦਵਾ ਦਾਂਗੇ ਜੀ,
ਜਿਵੇਂ ਬੁਕਿੰਗ ਬਾਕਿੰਗ ਕਰਾਉਣ ਦੀ ਲੋੜ ਨਹੀਂ, ਤੁਰੰਤ ਦਵਾ ਦਿੰਦੇ ਹੋ?
ਕੋਈ ਹਾਂ ਤੁਰੰਤ ਦਵਾ ਦਾਂਗੇ
ਤੁਹਾਡੀ ਆਪੇ ਗੱਲਬਾਤ ਸੈਟਿੰਗ ਬੈਟਿੰਗ ਹੈਗੀ, ਲਿਆਈ ਪਿਆ ਜੋ।
ਸਾਰਾ ਸਾਰਾ ਕੁਛ, ਸਾਰਾ ਸਾਰਾ ਕੁਛ।
ਲੈ ਬਈ ਕਿਸੇ ਨੇ ਨਵੀਂ ਲੈਣੀ ਹੈ, ਕਿਹੜੀ ਕਿਹੜੀ ਕੰਪਨੀਆਂ ਦੀ ਆਪਾਂ ਨਵੀਂ ਦਵਾ ਦਿੰਦੇ ਹਾਂ ਬਾਈ?
ਵੀਰੇ ਜ਼ਿਆਦਾਤਰ ਤਾਂ ਵਿਸ਼ਾਲ ਨਾਲ ਜੁੜੇ ਹੋਏ ਆ, ਤੇ ਵੈਸੇ ਕਰਤਾਰ, ਮਲਕੀਤ ਤੇ ਜਿੰਨੇ ਵੀ ਸਾਰੇ ਆਪਣੀਆਂ ਕੰਪਨੀਆਂ ਵੀ ਨਾਲ ਗੱਲ ਹੈਗੀ ਹੈਗੀ ਤੇ ਸਾਰਿਆਂ ਦੇ ਉੱਪਰ ਦਵਾ ਦਾਂਗੇ।
ਵਿਸ਼ਾਲ, ਹਾਂ ਹਾਂ, ਤੇ ਰੇਟ ਦਾ ਵੀ ਫਰਕ ਹੋਊ ਬਾਈ ਪੂਰਾ?
ਰੇਟ ਦਾ ਡਿਫਰੈਂਸ ਹੋਊਗਾ ਬਾਈ ਪੂਰਾ,
ਇੱਕ ਪਾਸੇ ਜਾ ਕੇ ਤੁਸੀਂ ਸਿੱਧੇ ਪੁੱਛਿਓ, ਇੱਕ ਪਾਸੇ ਬਾਈ ਨੂੰ ਲੈ ਜਾਓ, ਪੂਰਾ ਰੇਟ ਦਾ ਫਰਕ ਹੋਊ। ਤੁਰਤ ਹੁਣ ਜਿਵੇਂ ਬੁਕਿੰਗ ਬੰਦ ਹੈ ਵਿਸ਼ਾਲ ਵਾਲਿਆਂ ਦੀ, ਫਿਰ ਵੀ ਦਵਾ ਦੇਣਗੇ?
ਦਵਾ ਦਾਂਗੇ।
ਫਿਰ ਵੀ ਦਵਾ ਦੇਣਗੇ। ਅੱਛਾ, ਆਹ ਕਿਹੜਾ ਮਾਡਲ ਆ ਬਾਈ?
ਇਹ ਆਪਣਾ ਚੌਦਾਂ ਮਾਡਲ ਹੈ ਜੀ,
ਚੌਦਾਂ ਮਾਡਲ। ਤੇ ਇਹ ਵਾਲੀ ਇਹ ਤੇਈ ਆ।
ਇਹ ਤੇਈ ਹੈ ਵੀਰੇ।
ਅੱਛਾ, ਤੇਈ ਮਾਡਲ ਵਿਸ਼ਾਲ ਖੜੀ ਆ ਬਾਈ। ਜੇ ਇਹ ਮੰਨ ਲਾ ਮੁੱਲ ਦੀ ਜੇ ਗੱਲ ਕਰੀਏ, ਕਿੰਨੇ ਕੁ ਮੁੱਲ ਤੋਂ ਲੈ ਕੇ ਆਪਣੇ ਕੋਲ ਮਸ਼ੀਨ ਮਿਲ ਸਕਦੀ ਹੈ ਬਾਈ?
ਵੀਰੇ ਚਾਰ ਲੱਖ ਤੋਂ ਸ਼ੁਰੂ ਹੋ ਜਾਂਦੀਆਂ ਨੇ, ਚਾਰ ਲੱਖ ਤੋਂ ਲੈ ਕੇ ਆਪਣਾ
ਹਾਂ ਹਾਂ,
ਲ- ਮੰਨ ਕੇ ਚੱਲੋ ਵੀ ਸਤਾਈ ਅਠਾਈ ਤੱਕ, ਸਤਾਈ ਅਠਾਈ ਲੱਖ ਤੱਕ।
ਸਤਾਈ ਅਠਾਈ ਲੱਖ ਤੱਕ। ਆ ਆ ਕਿਹੜਾ ਮਾਡਲ ਆ ਬਾਈ?
ਇਹ ਵੀ ਤੇਈ ਹੈ ਜੀ।
ਅੱਛਾ, ਇਹ ਵੀ ਤੇਈ ਹੈ, ਇਹ ਫੋਰ ਬਾਈ ਫੋਰ ਹੈ।
ਹਾਂਜੀ,
ਅੱਛਾ, ਤੇ ਆ ਬਾਈ?
ਇਹ ਵੀ ਤੇਈ ਹੈ ਜੀ।
ਇਹ ਵੀ ਤੇਈ ਹੈ। ਤੇ ਅੱਛਾ ਬਾਈ, ਬ- ਫਿਰ ਇੰਨੀਆਂ ਮਸ਼ੀਨਾਂ ਦਾ ਸੀਜ਼ਨ ਲਾਉਣ ਦਾ ਫਿਰ ਕਿਵੇਂ ਸਿਸਟਮ ਲੋਟ ਆਉਂਦਾ ਯਾਰ, ਕੱਲਾ ਬੰਦਾ ਤੂੰ?
ਸਿਸਟਮ ਬਾਈ ਆਪਣਾ ਜਿਵੇਂ ਇੱਕ ਇੱਕ ਮਸ਼ੀਨ ਤੇ ਇੱਕ ਜ਼ਿੰਮੇਵਾਰ ਬੰਦਾ ਹੈਗਾ, ਉਹਨੇ ਆਪਣਾ ਸਟਾਫ ਰੱਖਣਾ ਹੈਗਾ, ਉਹਦੀ ਜ਼ਿੰਮੇਵਾਰੀ ਹੈ।
ਹਾਂ ਹਾਂ ਹਾਂ, ਉਹ- ਉਹਦੀ ਜ਼ਿੰਮੇਵਾਰੀ ਆ।
ਜਿੱਥੇ ਵੀ ਉਹਨੂੰ ਛੱਡੇ, ਉਹਨੇ ਉੱਥੇ ਹੀ ਆਪਦੇ ਉਗਰਾਹੀ ਕਰਕੇ ਲੈ ਕੇ ਆਉਣੀ ਹੈ।
ਹੂੰ
ਉਹਨੇ ਆਪ ਹੀ ਏਰੀਆ ਸੈੱਟ ਕਰਨਾ ਉੱਥੇ।
ਹੂੰ
ਇੱਕ ਵਾਰੀ ਉਹਨੂੰ ਏਰੀਆ ਦੇ ਦੱਸਤਾ ਵੀ ਇੱਥੇ ਚੱਲ ਜਾ, ਉੱਥੇ ਏਰੀਆ ਦਿਖਾਤਾ, ਉਹ ਆਪਦੇ ਆਪ ਹੀ ਏਰੀਆ ਸੈੱਟ ਕਰ ਲੈਣਾ ਸਾਰਾ ਕੁਝ, ਤੇ ਆਪ ਹੀ ਉਗਰਾਹੀ ਕਰਦਾ, ਆਪ ਹੀ ਪੈਸੇ ਇਕੱਠੇ ਕਰਦਾ, ਸਾਰੀ ਜ਼ਿੰਮੇ ਵਧੀਆ ਸਟਾਫ ਹੈ।
ਹੂੰ ਹੂੰ ਸਾਰੀ ਜ਼ਿੰਮੇਵਾਰੀ ਉਹਦੀ ਆ। ਉਹਦਾ ਫਿਰ ਅ, ਪਰ ਕਿੱਲੇ ਮਗਰ ਕੋਈ ਕਮਿਸ਼ਨ ਵੀ ਆ?
ਹਾਂ, ਕਿੱਲੇ ਮਗਰ ਕਮਿਸ਼ਨ ਵੀ ਵੀਰੇ, ਉਹ ਫੋਰਮੈਨ ਦੇ ਹਿਸਾਬ ਨਾਲ, ਮਤਲਬ ਕਿ ਡਰਾਈਵਰ ਦਾ ਡਰਾਈਵਰ ਦੇ ਹਿਸਾਬ ਨਾਲ ਕਮਿਸ਼ਨ ਹੈ ਤੇ ਫੋਰਮੈਨ ਦਾ ਫੋਰਮੈਨ ਦੇ ਹਿਸਾਬ ਨਾਲ ਕਮਿਸ਼ਨ ਹੈ।
ਫੇਰ ਹੀ ਬੰਦੇ ਨੂੰ ਸੈਟਿੰਗ ਆਉਂਦੀ ਹੈ ਨਾ। ਹੂੰ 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 ਜਿਵੇਂ ਅਸੀਂ ਅ, ਟਰੈਕਟਰ ਤਾਂ ਬਹੁਤ ਘਰਾਂ ਦੇ ਵਿੱਚ ਆਏ, ਵੀਹ ਵੀਹ ਤੀਹ ਤੀਹ ਖੜੇ ਦੇਖਿਆ, ਪਰ ਮਸ਼ੀਨਾਂ ਨਹੀਂ ਸੀ ਇੰਨੀਆਂ ਦੇਖੀਆਂ। ਬਾਈ ਕਿਸੇ ਨੇ ਮਸ਼ੀਨ ਲੈਣੀ ਹੈ, ਇੱਕ ਵਾਰੀ ਬਾਈ ਆਹ ਨੰਬਰ ਚੱਲੀ ਜਾਂਦਾ ਬਾਈ ਡੈਵੀ ਦਾ, ਇਹਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ ਹਨਾ। ਨਵੀਂ ਲੈਣੀ ਹੈ, ਸੈਕਿੰਡ ਹੈਂਡ ਲੈਣੀ ਹੈ, ਫੋਰ ਬਾਈ ਫੋਰ ਲੈਣੀ ਹੈ, ਫੋਰ ਬਾਈ ਟੂ ਲੈਣੀ ਹੈ, ਜਿੱਦਾਂ ਦੀ। ਤੇ ਅ, ਬਾਈ ਫਿਰ ਖੇਤੀ ਆਪ ਕਰਦੇ ਹੋ ਸਾਰੀ?
ਖੇਤੀ ਸਾਰੀ ਆਪ ਕਰਦੇ ਜੀ।
ਅੱਛਾ, ਨਾਲ ਖੇਤੀ ਵੀ ਕਰਦੇ ਹੋ।
ਹਾਂਜੀ ਹਾਂਜੀ,
ਬੜੀ ਮਿਹਨਤ ਹੈ, ਨਾਲ ਮਸ਼ੀਨਾਂ ਦਾ ਸੀਜ਼ਨ ਵੀ ਹਨਾ, ਸੀਜ਼ਨ ਵੀ ਆਈ ਰਹਿੰਦਾ, ਇਹਨਾਂ ਦੀ ਰਿਪੇਅਰ ਤੇ ਹੀ ਬਹੁਤ ਟਾਈਮ ਲੱਗ ਜਾਂਦਾ।
ਬਿਲਕੁਲ ਜੀ। ਸੀਜ਼ਨ ਵੀ ਤਿੰਨ ਤਿੰਨ ਸੀਜ਼ਨ ਤਾਂ ਲਾਉਣੀ ਲਾਉਣੇ ਬਾਈ, ਮੱਕੀ ਦਾ, ਕਣਕ ਦਾ, ਝੋਨੇ ਦਾ, ਤੇ ਹੁਣ ਸੋਇਆਬੀਨ ਤੇ ਮੂੰਗੀ ਦਾ ਵੀ ਨਾਲ ਸ਼ੁਰੂ ਕਰੇਗਾ।
ਅੱਛਾ, ਹਾਂ ਹਾਂ, ਅੱਛਾ, ਕਿਹੜੇ ਕਿਹੜੇ ਸਟੇਟਾਂ 'ਚ ਹੁਣ ਤੱਕ ਤੁਸੀਂ ਜਾ ਚੁੱਕੇ ਹੋ?
ਸਟੇਟਾਂ ਬਈ ਜਿਵੇਂ ਆਪਣਾ ਐਮਪੀ ਤੇ ਰਾਜਸਥਾਨ, ਹਰਿਆਣਾ, ਪੰਜਾਬ, ਜੰਮੂ, ਮਹਾਰਾਸ਼ਟਰ, ਛੱਤੀਸਗੜ੍ਹ।
ਹਾਂ ਹਾਂ ਹਾਂ, ਅੱਛਾ, ਸਾਰੇ ਕਿਤੇ ਹੀ ਮੰਨ ਲਾ ਜਿਵੇਂ ਮਸ਼ੀਨ ਇੱਕ ਉੱਥੇ ਤੋਰਤੀ, ਇੱਕ ਉੱਥੇ ਤੋਰਤੀ।
ਹਾਂ, ਇਹ ਲਾਈਨ ਬਣ ਜਾਂਦੀ ਜੀ, ਉਧਰੋਂ ਚੱਲਦੀਆਂ ਆਉਂਦੀਆਂ ਨੇ। ਜਿਵੇਂ ਪਹਿਲਾਂ ਸਟਾਰਟਿੰਗ ਤੇ ਉਧਰੋਂ, ਜਿਵੇਂ ਹੁਣ ਛੱਤੀਸਗੜ੍ਹ ਜਾਣਗੀਆਂ ਲਾਸਟ ਤੇ, ਉਧਰੋਂ ਦੁਬਾਰੇ ਮਹਾਰਾਸ਼ਟਰ ਸ਼ੁਰੂ ਹੋ ਜਾਊਗਾ, ਮਹਾਰਾਸ਼ਟਰ ਤੋਂ ਫਿਰ ਐਮਪੀ, ਅੱਗੇ ਹੌਲੀ ਹੌਲੀ ਰਾਜਸਥਾਨ, ਹਰਿਆਣਾ, ਪੰਜਾਬ ਹੁੰਦੇ ਹੋਏ ਜੰਮੂ ਪਹੁੰਚ ਜਾਂਦੇ ਆ।
ਹੂੰ ਹਾਂ ਹਾਂ, ਅੱਛਾ, ਇਹ ਜਿਹੜੇ ਬਾਈ ਆ ਚਲਾਉਂਦੇ ਆ, ਮੰਨ ਲਾ ਤੁਹਾਡੇ ਨਾਲ ਕੰਮ ਕਰਦੇ ਆ, ਕਿ- ਕਿੰਨੇ ਟਾਈਮ ਤੋਂ ਟਿਕੇ ਹੋਏ ਆ ਪੂਰੇ?
ਹਾਂਜੀ ਹਾਂਜੀ,
ਕਿ ਮਤਲਬ ਮਸ਼ੀਨ ਸੰਭਾਤੀ, ਉਹ ਬੰਦਾ ਇੱਕ ਰੱਖੇ, ਦੋ ਰੱਖੇ, ਨਾ ਰੱਖੇ, ਉਹਦੀ ਜ਼ਿੰਮੇਵਾਰੀ ਆ।
ਉਹਦੀ ਜ਼ਿੰਮੇਵਾਰੀ ਹੈ।
ਠੀਕ ਹੈ,
ਜਿਵੇਂ ਇਹ ਇਹ ਇਹਨੂੰ ਬਾਈ ਨੂੰ ਜੀ ਆਪਣੇ ਨਾਲ ਘੱਟੋ ਘੱਟ ਪੰਦਰਾਂ ਸੋਲਾਂ ਸੀਜ਼ਨ ਲਗਾਤਾਰ ਹੋ ਗਏ।
ਠੀਕ ਹੈ,
ਇਹ ਪਟਿਆਲੇ ਏਰੀਏ ਦਾ ਮੁੰਡਾ ਹੈ ਆਪਣਾ, ਤੇ ਇਹਨੇ ਜੇ ਆਹ ਮਸ਼ੀਨ ਸਾਂਭੀ ਹੋਈ ਹੈਗੀ ਉਦੋਂ ਦੀ ਇਹ ਨਾਲ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਇਹਨੇ ਮਤਲਬ ਕਿ ਮਸ਼ੀਨ ਤੋਂ ਇਸੇ ਨੇ ਸਾਰੀ ਉਗਰਾਹੀ ਕਰਨੀ, ਇਸੇ ਨੇ ਏਰੀਆ ਸੈੱਟ ਕਰਨਾ, ਸਾਰੀ ਇਹਦੀ ਜ਼ਿੰਮੇਵਾਰੀ ਹੈ।
ਅੱਛਾ, ਇਹ ਬਾਈ ਕੋਲੇ ਹੀ ਮਸ਼ੀਨ ਆ
ਇਹ ਇਹਦੇ ਕੋਲੇ ਮਸ਼ੀਨ ਹੈ, ਇਹਦੇ ਕੋਲੇ ਵੀ ਹੈ ਜੀ, ਇੱਕ ਇਹਨੂੰ ਸਮਾਈ ਹੋਈ ਹੈ ਮੁੰਡੇ ਨੂੰ, ਕਾ ਨਾਲ ਵਾਲੇ ਨੂੰ, ਤੇ ਇੱਕੋ ਪਰਾਂ ਆਪਣਾ ਆ ਸੀ ਬਾਈ।
ਬਾਈ ਨੂੰ। ਅੱਛਾ ਅੱਛਾ, ਠੀਕ ਹੈ।
ਹਾਂਜੀ, ਇਹ ਸਾਰੇ ਮਤਲਬ ਜਿਹੜੇ ਜ਼ਿੰਮੇਵਾਰ ਬੰਦੇ ਹੁੰਦੇ ਨੇ ਜੀ, ਉਹ ਆਪਦੇ ਆਪ ਹੀ ਸਾਰਾ ਕੁਝ ਸੈਟਲ ਕਰ ਲੈਂਦੇ ਨੇ, ਸੈੱਟ ਕਰ ਲੈਂਦੇ ਨੇ।
ਤੇ ਆਪੇ ਸੈੱਟ ਕਰ ਲੈਂਦੇ ਆ। ਤੇ ਆ ਬਾਈ ਨੰਬਰ ਚੱਲੀ ਜਾਂਦਾ, ਪਿੰਡ ਚੱਠਾ ਨੜਹੇੜਾ। ਬਾਈ ਫੋਨ ਚੱਕੀ ਚੱਲੋਗੇ?
ਹਾਂਜੀ ਹਾਂਜੀ
ਕਿਸੇ ਨੇ ਮਸ਼ੀਨ ਲੈਣੀ ਆ, ਅਹ ਜਿਹੜੇ ਤਾਂ ਆਪਣੇ ਕੋਲ ਖੜੀਆਂ, ਤਾਂ ਇਹ ਤਾਂ ਜਿਹੜੀ ਮਰਜ਼ੀ ਆ ਕੇ ਦੇਖ ਜਾਣਾ। ਹੁਣ ਆਪਣੇ ਕੋਲ ਆਪਾਂ ਦੱਸ ਦਾਂਗੇ ਭਾਈ ਇਹਨਾਂ ਦੇ ਵਿੱਚੋਂ ਪੰਜ ਬਕਿਆਊ ਆ, ਉਹਨਾਂ ਉਹਨਾਂ ਤੇ ਨਿਗਾਹ ਮਾਰ ਲਓ ਹਨਾ।
ਹਾਂਜੀ ਹਾਂਜੀ,
ਤੇ ਕਿਸੇ ਨੇ ਨਵੀਂ ਲੈਣੀ ਆ, ਇਹ ਸੀਜ਼ਨ ਲੈਣੀ ਆ, ਅਗਲੇ ਸੀਜ਼ਨ ਲੈਣੀ ਆ, ਤਾਂ ਬਾਈ ਯਾਦ ਰੱਖਿਓ, ਬਾਈ ਤੁਹਾਨੂੰ ਤੁਰੰਤ ਮਸ਼ੀਨ ਦਵਾ ਦੂ, ਰੇਟ ਦੀ ਟਰਾਈ ਮਾਰ ਲਓ। ਵਿਸਾਲ, ਅਹ ਕਰਤਾਰ ਤੇ ਮਲਕੀਤ, ਤਿੰਨਾਂ ਨਾਲ ਬਾਈ ਇਹਦੀ ਅਹ, ਗੱਲਬਾਤ ਲਿਆ ਜਾ, ਕਿਉਂਕਿ ਕਾਫੀ ਸਮੇਂ ਤੋਂ ਆਪ ਕਈ ਕਈ ਮਸ਼ੀਨਾਂ ਨਾਲ ਸੀਜ਼ਨ ਲਾ ਰਹੇ ਨੇ ਹਨਾ। ਤੇ ਤਾਂ ਕਰਕੇ ਹੋਰ ਹੋਰ ਬਾਈ ਕੀ ਕਹਿਣਾ ਚਾਹੁੰਦੇ ਹੋ?
ਬਸ ਕੁਛ ਨਹੀਂ ਵੀਰੇ।
ਠੀਕ ਹੈ ਬਾਈ ਦਾ ਬਹੁਤ ਵਧੀਆ ਸੁਭਾਅ, ਬਹੁਤ ਵਧੀਆ ਕੰਮ ਲੱਗਿਆ ਬਾਈ। ਯਾਦ ਰੱਖੋ, ਕਿਸੇ ਰਿਸ਼ਤੇਦਾਰ, ਯਾਰ ਮਿੱਤਰ ਨੇ, ਦੋਸਤ ਨੇ ਮਸ਼ੀਨ ਬਾਰੇ ਗੱਲਬਾਤ ਕਰਨੀ ਹੈ ਤਾਂ ਆਹ ਨੰਬਰ ਤੇ ਸੰਪਰਕ ਕਰ ਲਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।